ਜਦੋਂ ਸਾਰੀ ਦੁਨੀਆ ਹਥਿਆਰ ਚੱਕੀ ਫਿਰਦੀ ਸੀ ਤਾਂ ਇੱਕ ਸਿੱਖ ਨੇ ਸਾਈਕਲ ਚੱਕੀ ਤੇ ਚੱਲ ਪਿਆ ਅਮਨ ਦਾ ਸੁਨੇਹਾ ਦੇਣ ਦੇ ਵਾਸਤੇ। ਮੈਂ ਗੱਲ ਕਰ ਰਿਹਾ ਰਘੁਬੀਰ ਸਿੰਘ ਜੀ ਦੀ, ਜਿਨ੍ਹਾਂ ਨੇ ਉੱਨੀ ਸੌ ਉਣਹੱਤਰ ਦੇ ਵਿੱਚ ਆਪਦੀ ਸਾਈਕਲ ਯਾਤਰਾ ਸ਼ੁਰੂ ਕੀਤੀ ਤੇ ਭਾਰਤ ਦੇ ਉਹ ਪਹਿਲੇ ਸਾਈਕਲ ਸਵਾਰ ਸਨ ਜਿਨ੍ਹਾਂ ਨੇ ਇੱਕ ਸੌ ਅੱਠ ਦੇਸ਼ਾਂ ਦਾ ਸਫ਼ਰ ਕੀਤਾ। ਨਾ ਕੋਈ ਟੀਮ, ਨਾ ਕੋਈ ਸਪਾਂਸਰਸ਼ਿਪ, ਸਿਰਫ ਇੱਕ ਮਕਸਦ ਕਿ ਦੁਨੀਆ ਦੇ ਵਿੱਚ ਅਮਨ ਲਿਆਉਣਾ ਹੈ। ਹਰ ਦੇਸ਼ ਦੇ ਵਿੱਚ ਇੱਕ ਲੋਕਾਂ ਨੂੰ ਉਹ ਇੱਕੋ ਹੀ ਗੱਲ ਕਹਿੰਦੇ ਕਿ ਜੰਗ ਦੇ ਨਾਲ ਦੇ ਨਹੀਂ, ਸਗੋਂ ਪਿਆਰ ਨਾਲ ਜੀਵਨ ਸੋਹਣਾ ਲੱਗਦਾ ਹੈ। ਤੇ ਉਸ ਦੀ ਹਿੰਮਤ ਨੂੰ ਦੇਖ ਕੇ ਸੰਯੁਕਤ ਰਾਸ਼ਟਰ ਨੇ ਵੀ ਉਸ ਨੂੰ ਸਨਮਾਨ ਦਿੱਤਾ। ਅੱਜ ਜਦੋਂ ਅਸੀਂ ਉਸ ਦੀ ਕਹਾਣੀ ਨੂੰ ਸੁਣਦੇ ਹਾਂ ਤਾਂ ਸਾਨੂੰ ਸਮਝ ਆਉਂਦੀ ਹੈ ਕਿ ਸੱਚਾ ਸਫ਼ਰ ਕਦੇ ਕਿਲੋਮੀਟਰਾਂ ਦਾ ਨਹੀਂ, ਸਗੋਂ ਇਰਾਦਿਆਂ ਦਾ ਹੁੰਦਾ ਹੈ। ਮੈਂ ਤੁਹਾਨੂੰ ਦੱਸਾਂ, ਰਘੁਬੀਰ ਸਿੰਘ ਜੀ ਦੀ ਸੰਤਾਲੀ ਸਾਲ ਦੀ ਉਦੋਂ ਉਮਰ ਸੀਗੀ, ਨੌ ਭਾਸ਼ਾਵਾਂ ਜਾਣਦੇ ਸੀ ਤੇ ਉਹਨਾਂ ਨੂੰ ਨੇਮਸ ਆਫ ਟਾਈਟਲ ਕਿਹੜੇ ਕਿਹੜੇ ਨਾਵਾਂ ਨਾਲ ਵੀ ਜਾਣੀ ਕਿ ਜਾਣਿਆ ਜਾਂਦਾ ਸੀ। ਪੰਦਰਾਂ ਇੱਦਾਂ ਦੇ ਨਾਂ ਸੀਗੇ ਉਹਨਾਂ ਦੇ ਰੱਖੇ ਵੇ। ਤੇ ਵਿਆਹ ਦੇ ਰਿਸ਼ਤੇ ਉਹਨਾਂ ਨੇ ਸੱਤ ਆਪਦੇ ਰਿਸ਼ਤੇ ਜਿਹੜੇ ਕਿ ਠੁਕਰਾਤੇ ਸੀਗੇ। ਤਰਾਨਵੇਂ ਹਜ਼ਾਰ ਉਹ ਮੀਲ ਚੱਲੇ ਸੀਗੇ, ਇੱਕ ਸੌ ਅੱਠ ਕੰਟਰੀਆਂ ਚੱਲੇ ਸੀਗੇ। ਰਸਤੇ ਦੇ ਵਿੱਚ ਚਾਰ ਸੌ ਦਸ ਉਹਨਾਂ ਦੇ ਟਾਇਰ ਪੈਂਚਰ ਹੋਏ ਸੀਗੇ ਤੇ ਟਾਇਰ ਉਹਨਾਂ ਨੇ ਸਤਾਹਠ ਵਰਤੇ ਸੀਗੇ ਟੋਟਲ। ਕ੍ਰਿਸਮਸ ਤੇ ਉਹਨਾਂ ਨੂੰ ਨੌ ਹਜ਼ਾਰ ਮੇਲ ਆਉਂਦੇ ਆ ਤੇ ਉਹਨਾਂ ਦੇ ਤਿੰਨ ਡਾਲਰ ਇਨਵੈਸਟਮੈਂਟ ਹੋਈ ਸੀਗੀ। ਤੇ ਇਹਨਾਂ ਨੇ ਇੱਕ ਬੁੱਕ ਲਿਖੀ ਸੀਗੀ, ਜੇਕਰ ਕਿਸੇ ਨੂੰ ਉਹ ਬੁੱਕ ਦੇ ਬਾਰੇ ਪਤਾ ਹੈਗਾ ਤਾਂ ਮੈਨੂੰ ਜ਼ਰੂਰ ਦੱਸਿਆ ਜੋ, ਬਹੁਤ ਧੰਨਵਾਦ ਹੋਊਗਾ ਜੇਕਰ ਤੁਸੀਂ ਇਹਨਾਂ ਦੀ ਇਸ ਬੁੱਕ ਤੱਕ ਮੈਨੂੰ ਪਹੁੰਚਾ ਦਿਓ ਤਾਂ। ਓਕੇ, ਮਿਹਰਬਾਨੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਜੋ। ਬਹੁਤ ਬਹੁਤ ਧੰਨਵਾਦ ਸਾਰਿਆਂ ਭੈਣਾਂ ਭਰਾਵਾਂ ਦਾ।